ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੇ ਖੇਤੀ ਖਰਚੇ ਨੂੰ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਅੱਜ ਦਾ ਸਾਡਾ ਇੱਕ ਵਿਸ਼ਾ ਹੈ ਕਿ ਝੋਨੇ ਦੀ ਫਸਲ ਦੇ ਵਿੱਚ ਨਦੀਨਾਂ ਦੀ ਸੁਚੱਜੀ ਰੋਕਥਾਮ ਕਿਵੇਂ ਕਰੀਏ। ਸੋ ਕਿਸਾਨ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਝੋਨੇ ਦੀ ਫਸਲ ਜਿਹੜੀ ਆ ਉਹ Punjab ਦੀ ਇੱਕ ਅਹਿਮ ਫਸਲ ਆ, ਜਿਹੜੀ ਕਿ ਤਕਰੀਬਨ ਤੀਹ ਲੱਖ ਹੈਕਟੇਅਰ ਰਕਬੇ ਦੇ ਵਿੱਚ ਬੀਜੀ ਜਾਂਦੀ ਹੈ। ਜੇਕਰ ਜ਼ਿਲ੍ਹਾ ਫਰੀਦਕੋਟ ਦੀ ਗੱਲ ਕਰੀਏ ਤਾਂ ਇਸ ਵਿੱਚ ਇੱਕ ਲੱਖ ਅਠਾਰਾਂ ਹਜ਼ਾਰ ਹੈਕਟੇਅਰ ਰਕਬੇ ਦੇ ਵਿੱਚ ਝੋਨੇ ਦੀ ਫਸਲ ਜਿਹੜੀ ਆ ਉਹ ਲਵਾਈ ਕੀਤੀ ਜਾਂਦੀ ਹੈ। ਸੋ ਇਸ ਦੇ ਵਿੱਚ ਝੋਨੇ ਦੀ ਫਸਲ ਵਿੱਚ ਝੋਨੇ ਦੀ ਪੈਦਾਵਾਰ ਨੂੰ ਕੁਝ ਕੀੜੇ, ਬਿਮਾਰੀਆਂ, ਨਦੀਨ ਪ੍ਰਭਾਵਿਤ ਕਰਦੇ ਨੇ। ਸੋ ਇਹਦੇ ਵਿੱਚ ਜੇਕਰ ਨਦੀਨਾਂ ਦੀ ਗੱਲ ਕਰੀਏ ਤਾਂ ਇਹ ਜੇਕਰ ਇਹਨਾਂ ਨੂੰ ਸੁਚੱਜਾ ਸੁਚੱਜੀ ਰੋਕਥਾਮ ਨਾ ਕੀਤੀ ਜਾਵੇ ਤਾਂ ਇਹ ਪੈਦਾਵਾਰ ਦੇ ਵਿੱਚ ਕਾਫੀ ਜਿਹੜਾ ਵਾ ਉਹ ਕਮੀ ਜਿਹੜੀ ਆ ਉਹ ਕਰ ਦਿੰਦੇ ਆ। ਸੋ ਇਸ ਦੇ ਵਿੱਚ ਮੁੱਖ ਤੌਰ ਤੇ ਦੋ ਤਰ੍ਹਾਂ ਦੇ ਜਿਹੜੇ ਨਦੀਨ ਜਿਹੜੇ ਪਾਏ ਜਾਂਦੇ ਨੇ, ਇੱਕ ਹੈਗੇ ਆ ਘਾਹ ਵਾਲੇ ਨਦੀਨ, ਇੱਕ ਹੈਗੇ ਚੌੜੇ ਪੱਤੇ ਵਾਲੇ ਨਦੀਨ। ਮੁੱਖ ਤੌਰ ਦੇ ਉੱਤੇ ਸਵਾਂਕ, ਸਵਾਂਖੀ, ਚੀਨੀ ਘਾਹ, ਜਿਹਨੂੰ ਆਪਾਂ ਘੋੜਾ ਘਾਹ ਵੀ ਕਹਿ ਦਿੰਦੇ ਆ, ਚਿੜੀ ਘਾਹ, ਮਧਾਣਾ, ਤਕੜੀ ਘਾਹ, ਚੁਪੱਤੀ, ਤਾਂਦਲਾ, ਚੁਲਾਈ, ਛਤਰੀ ਵਾਲਾ ਮੋਥਾ, ਗੰਢੀ ਵਾਲਾ ਮੋਥਾ, ਇਹ ਜਿਹੜੇ ਨਦੀਨ ਨੇ ਇਹ ਸਿੱਧੀ ਵਾਲੀ ਸਿੱਧੀ ਬਿਜਾਈ ਵਿੱਚ ਵੀ ਕੀਤੇ ਜਾਂ ਪਾਏ ਜਾਂਦੇ ਨੇ, ਐਜ਼ ਵੈਲ ਐਜ਼ ਜਿਹੜੀ ਕੱਦੂ ਕਰਕੇ ਜਿਹੜੀ ਲਵਾਈ ਕੀਤੀ ਹੈ ਉਹਦੇ ਵਿੱਚ ਵੀ ਪਾਏ ਜਾਂਦੇ ਨੇ। ਸੋ ਇਹਨਾਂ ਦੀ ਰੋਕਥਾਮ ਕਰਨੀ ਜਿਹੜੀ ਆ ਉਹ ਬਹੁਤ ਜ਼ਰੂਰੀ ਹੈ, ਤਾਂ ਜੋ ਸਾਡੇ ਝੋਨੇ ਦੀ ਜਿਹੜੀ ਪੈਦਾਵਾਰ ਜਿਹੜੀ ਆ ਉਹ ਪ੍ਰਭਾਵਿਤ ਨਾ ਹੋ ਸਕੇ। ਸੋ ਇਹਦੇ ਵਿੱਚ ਤਿੰਨ ਤਰ੍ਹਾਂ ਜਿਹੜੀਆਂ ਆਪਾਂ ਦਵਾਈਆਂ ਵਰਤ ਸਕਦੇ ਹਾਂ। ਇੱਕ ਤਾਂ ਹੈਗੀ ਹੈ ਕਿ ਉਹ ਉਹ ਨਦੀਨਨਾਸ਼ਕ ਜਿਹੜੇ ਕਿ ਬੀਜ ਦੇ ਉੱਗਣ ਤੋਂ ਪਹਿਲਾਂ ਵਰਤੇ ਜਾਂਦੇ ਨੇ, ਜਿਹੜੇ ਕਿ ਨਦੀਨਾਂ ਦੇ ਬੀਜ ਹੁੰਦੇ ਆ, ਜਦੋਂ ਉਹ ਖੇਤਾਂ ਵਿੱਚ ਹੁੰਦੇ ਆ ਤਾਂ ਉਹਨੂੰ ਬੀਜ ਉੱਗਣ ਤੋਂ ਪਹਿਲਾਂ ਹੀ ਜਿਹੜਾ ਵਾ ਉਹ ਨਦੀਨਨਾਸ਼ਕ ਦਵਾਈਆਂ ਪਾ ਕੇ ਉਹਨੂੰ ਆਪਾਂ ਖਤਮ ਕਰ ਦਿੰਦੇ ਆ। ਦੂਜਾ ਹੁੰਦਾ ਕਿ ਆਪਾਂ ਦਸ ਤੋਂ ਬਾਰਾਂ ਦਿਨ ਦੇ ਬਾਅਦ ਵੀ ਜੇਕਰ ਕੋਈ ਰਹਿ ਜਾਂਦਾ ਵਾ ਕਿਤੇ, ਜਿੱਥੇ ਕੁਛ ਹਲਕੀਆਂ ਜ਼ਮੀਨਾਂ ਨੇ ਜਾਂ ਜਿੱਥੇ ਪਾਣੀ ਖੜਨ ਦੀ ਪ੍ਰੋਬਲਮ ਹੁੰਦੀ ਆ, ਉੱਥੇ ਵੀ ਆਪਾਂ ਜਿਹੜੀ ਦਵਾਈ ਇੱਕ ਨਦੀਨਨਾਸ਼ਕ ਜਿਹੜੀ ਵਰਤ ਸਕਦੇ ਹਾਂ। ਤੇ ਜੇ ਜੇਕਰ ਰਹਿ ਜਾਂਦੇ ਬੂਟ ਰਹਿ ਜਾ ਕੁਛ ਕੁਛ ਕਾਰਨ ਕਰਕੇ ਰਹਿ ਜਾਂਦੇ ਆ, ਤਾਂ ਫਿਰ ਅਸੀਂ ਵੀਹ ਤੋਂ ਪੱਚੀ ਦਿਨਾਂ ਦੇ ਬਾਅਦ ਆਪਾਂ ਛਿੜਕਾਅ ਕਰਕੇ ਵੀ ਜਿਹੜਾ ਵਾ ਉਹ ਨਦੀਨਾਂ ਦੀ ਜਿਹੜੀ ਆ ਰੋਕਥਾਮ ਕਰ ਸਕਦੇ ਹਾਂ। ਸੋ ਇਹਦੇ ਵਿੱਚ ਵਾਰੋ ਵਾਰੀ ਜਿਹੜੀ ਆ ਉਹ ਆਪਾਂ ਜਿਹੜੀ ਇਹ ਡਿਸਕਸ ਕਰਾਂਗੇ ਵੀ ਆਪਾਂ ਲਵਾਈ ਤੋਂ ਤੁਰੰਤ ਬਾਅਦ ਕਿਹੜੀਆਂ ਨਦੀਨਨਾਸ਼ਕ ਵਰਤਣੀਆਂ ਨੇ ਤੇ ਲਵਾਈ ਤੋਂ ਜਿਹੜੀ ਜਿਹੜੀ ਦਸ ਤੋਂ ਬਾਰਾਂ ਦਿਨ ਦੇ ਬਾਅਦ ਕਿੰਨੀ ਵਰਤਣੀ ਹੈ ਤੇ ਵੀਹ ਤੋਂ ਪੱਚੀ ਦਿਨ ਦੇ ਬਾਅਦ ਕਿਹੜੀ ਕਿਹੜੀ ਵਰਤਣੀਆਂ ਨੇ।
ਸੋ ਜੇਕਰ ਅਸੀਂ ਗੱਲ ਕਰੀਏ ਤਾਂ ਦੋ ਤੋਂ ਤਿੰਨ ਦਿਨ ਦੇ ਬਾਅਦ ਇਹਦੇ ਵਿੱਚ ਸਾਡੇ ਕੋਲ ਬਹੁਤ ਸਾਰੀਆਂ ਜਿਹੜੀ ਨਦੀਨਨਾਸ਼ਕ ਨੇ, ਜਿਹਦੇ ਵਿੱਚ ਬੂਟਾ ਕਲੋਰ ਪੰਜਾਹ ਈਸੀ ਆ, ਉਹ ਬਾਰਾਂ ਸੌ ਮਿਲੀਲੀਟਰ ਜਿਹੜੀ ਦਵਾਈ ਜਿਹੜੀ ਹੈ ਨਦੀਨਨਾਸ਼ਕ ਜਿਹੜੀ ਹੈ ਉਹ ਇੱਕ ਕਿੱਲੇ ਵਿੱਚ ਪੈਂਦੀ ਹੈ। ਬੂਟਾ ਕਲੋਰ ਪੰਜਾਹ ਈ ਡਬਲਿਊ ਡੀ, ਜਿਹਨੂੰ ਆਪਾਂ ਫਾਸਟ ਮਿਕਸ ਨਾਲ ਵੀ ਬਾਜ਼ਾਰ ਦੇ ਵਿੱਚ ਆਉਂਦੀ ਆ, ਉਹ ਬਾਰਾਂ ਸੌ ਮਿਲੀਲੀਟਰ ਉਹ ਵੀ ਪਾਈ ਪਾਈ ਜਾਏਗੀ। ਇਹ ਵੀ ਬੂਟਾ ਕਲੋਰ ਵਰਗ ਦੀ ਜਿਹੜੀ ਕੀਟ ਨਦੀਨਨਾਸ਼ਕ ਨੇ, ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਨੇ ਝੋਨੇ ਦੀ ਫਸਲ ਦੇ ਵਿੱਚ ਕਿਸਾਨਾਂ ਵੱਲੋਂ ਵਰਤੀਆਂ ਜਾ ਰਹੀਆਂ ਨੇ। ਸੋ ਇਸ ਤੋਂ ਇਲਾਵਾ ਸਾਡੇ ਕੋਲ ਨੀਲੋਫਾਸ ਨੀਲੋਫਾਸ ਅਠਾਰਾਂ ਈਸੀ ਅੱਠ ਸੌ ਪੰਜਾਹ ਮਿਲੀਲੀਟਰ, ਨੀਲੋਫਾਸ ਤੀਹ ਈਸੀ ਪੰਜ ਸੌ ਮਿਲੀਲੀਟਰ, ਪੈਂਡੀਮੈਥਰਿਨ ਤੀਹ ਈਸੀ ਇੱਕ ਲੀਟਰ, ਪਟਿਲਾ ਕਲੋਰ ਪੰਜਾਹ ਈਸੀ ਛੇ ਸੌ ਮਿਲੀਲੀਟਰ, ਪਟਿਲਾ ਕਲੋਰ ਤੀਹ ਈ ਡਬਲਿਊ ਸੱਤ ਸੌ ਪੰਜਾਹ ਮਿਲੀਲੀਟਰ। ਇਸ ਤੋਂ ਇਲਾਵਾ ਪਾਇਰਾਜ਼ੋਸਲਫੂਰੋਨ ਇਥਾਈਲ ਦਸ ਡਬਲਿਊ ਪੀ ਸੱਠ ਗ੍ਰਾਮ, ਆਕਸਾਡਾਇਰਾ ਕਾਇਲ ਅੱਸੀ ਡਬਲਿਊ ਪੀ ਪੰਤਾਲੀ ਗ੍ਰਾਮ। ਇਹ ਜਿਹੜੀ ਜਿੰਨੀਆਂ ਵੀ ਨਦੀਨਨਾਸ਼ਕ ਨੇ, ਇਹ ਦੋ ਤੋਂ ਤਿੰਨ ਦਿਨ ਦੇ ਵਿੱਚ ਲਵਾਈ ਤੋਂ ਲਵਾਈ ਤੋਂ ਦੋ ਤੋਂ ਤਿੰਨ ਦਿਨ ਦੇ ਵਿੱਚ ਵਿੱਚ ਆਪਾਂ ਜਿਹੜੀਆਂ ਨੇ ਉਹ ਵਰਤ ਸਕਦੇ ਹਾਂ, ਜਿਹਦੇ ਨਾਲ ਕਿ ਜਿਹੜੇ ਨਦੀਨ ਜਿਹੜੇ ਨੇ ਦੇ ਬੀਜ ਜਿਹੜੇ ਨੇ ਉਹ ਉੱਗਣਗੇ ਨਹੀਂ ਤੇ ਇਸ ਨਾਲ ਜਿਹੜੀ ਸਾਰੀ ਦੀ ਸਾਰੀ ਜਿਹੜੀ ਸਾਡੀ ਨਦੀਨਾਂ ਦੀ ਜਿਹੜੀ ਰੋਕਥਾਮ ਜਿਹੜੀ ਉਹ ਕੀਤੀ ਜਾ ਸਕੇ। ਸੋ ਇੱਥੇ ਇੱਕ ਖਿਆਲ ਰੱਖਣਾ ਕਿ ਕੁਝ ਕਿਸਾਨ ਵੀਰ ਇਹਨਾਂ ਦਵਾਈਆਂ ਦੀ ਵਰਤੋਂ ਜਿਹੜੇ ਨੇ ਉਹ ਇੱਕ ਬੋਤਲ ਦੇ ਵਿੱਚ ਪਾ ਕੇ ਸ਼ੇਕ ਕਰਕੇ, ਢੱਕਣ ਦੇ ਕੇ ਸ਼ੇਕ ਕਰਕੇ ਤੇ ਉਹ ਫਿਰ ਉਹ ਪਾ ਦਿੰਦੇ ਆ। ਉਹਦੇ ਨਾਲ ਕੀ ਹੁੰਦਾ ਕਿ ਇੱਕ ਬਰਾਬਰ ਜਿਹੜੀ ਆ ਉਹ ਇਕਸਾਰਤਾ ਜਿਹੜੀ ਆ ਨਹੀਂ ਰਹਿੰਦੀ ਉਹਦੀ ਖਿਲਾਰਨ ਦੇ ਵਿੱਚ, ਤੇ ਜਿਹਦੇ ਨਾਲ ਕਿ ਧੌੜੀਆਂ ਦੇ ਵਿੱਚ ਕੁਛ ਨਦੀਨ ਜਿਹੜੇ ਉੱਗ ਪੈਂਦੇ ਆ। ਸੋ ਇਸ ਵਾਸਤੇ ਸਾਨੂੰ ਜ਼ਰੂਰੀ ਹੈ ਕਿ ਆਪਾਂ ਸੱਠ ਕਿਲੋ ਇੱਕ ਸੁੱਕੀ ਮਿੱਟੀ ਜਾਂ ਰੇਤ ਲੈ ਕੇ ਉਹਦੇ ਵਿੱਚ ਇਹਨਾਂ ਦਵਾਈਆਂ ਨੂੰ ਮਿਕਸ ਕਰਕੇ ਕੋਈ ਇੱਕ ਦਵਾਈ ਲੈ ਲਓ, ਸਾਰੀਆਂ ਨਹੀਂ ਨਾ, ਇਹਦੇ ਵਿੱਚ ਕੋਈ ਵੀ ਆਪਾਂ ਲੈ ਲਈਏ ਤੇ ਉਹਦੇ ਵਿੱਚ ਆਪਾਂ ਉਹਨੂੰ ਆਪਾਂ ਜਿਹੜੀ ਆ ਇੱਕ ਛੱਟਾ ਦੇ ਕੇ, ਖੜੇ ਪਾਣੀ ਦੇ ਵਿੱਚ ਛੱਟਾ ਦੇ ਕੇ ਤੇ ਆਪਾਂ ਇਹਦੀ ਵਰਤੋਂ ਕਰ ਸਕਦੇ ਹਾਂ। ਸੋ ਇੱਥੇ ਖਿਆਲ ਰੱਖਣਾ ਕਿ ਜੇਕਰ ਤੁਹਾਨੂੰ ਪਤਾ ਲੱਗਦਾ ਕਿ ਪਿਛਲੇ ਸਾਲ ਕੁਝ ਨਦੀਨਨਾਸ਼ਕ ਦੇ ਵਰਤਣ ਦੇ ਨਾਲ ਨਦੀਨਾਂ ਦੀ ਰੋਕਥਾਮ ਨਹੀਂ ਸੀ ਹੋਈ, ਤਾਂ ਉੱਥੇ ਅਸੀਂ ਹੋਰ ਜਿਹੜਾ ਸਾਲ ਟੇੜਾ ਵਾ, ਜੇਕਰ ਬੂਟਾ ਕਲੋਰ ਵਰਤੀ ਸੀ ਤਾਂ ਉੱਥੇ ਆਪਾਂ ਨੀਲੋਫਾਸ ਪਾ ਲਈਏ, ਨੀਲੋਫਾਸ ਜਿੱਥੇ ਨੀਲੋਫਾਸ ਵਰਤੀ ਸੀ ਉੱਥੇ ਪੈਂਡੀ ਪਰਟੀਲਾ ਕਲੋਰ ਪਾ ਲਈਏ, ਜੇਕਰ ਪਰਟੀਲਾ ਕਲੋਰ ਪਾਈ ਤਾਂ ਉਹਦੇ 'ਚ ਪੈਂਡੀਮੈਥਰਿਨ ਵੀ ਪਾਈ ਜਾ ਸਕਦੀ। ਕੋਈ ਇਹਦਾ ਕਹਿਣ ਦਾ ਭਾਵ ਹੈ ਕਿ ਇੱਕ ਅਦਲ ਬਦਲ ਕੇ ਜਿਹੜੀਆਂ ਆਪਾਂ ਦਵਾਈਆਂ ਦੀ ਵਰਤੋਂ ਕਰੀਏ, ਹਰ ਸਾਲ ਇੱਕੋ ਨਾ ਆਪਾਂ ਪਾਈਏ। ਉਹਦੇ ਨਾਲ ਕੀ ਹੋਊਗਾ ਕਿ ਉਹਦੇ ਵਿੱਚ ਨਦੀਨਾਂ ਦੇ ਵਿੱਚ ਰਜਿਸਟੈਂਸ ਆ ਜਾਊ, ਸਹਿਣਸ਼ੀਲਤਾ ਆ ਜਾਊਗੀ ਤੇ ਉਹ ਫਿਰ ਮਰਨਗੇ ਨਹੀਂ। ਸੋ ਇਸ ਤੋਂ ਇਲਾਵਾ ਜਿਹੜੀ ਲਵਾਈ ਤੋਂ ਦਸ ਤੋਂ ਬਾਰਾਂ ਦਿਨ ਦੇ ਬਾਅਦ ਵਿੱਚ ਵੀ ਕੀਤੀ ਜਾਂਦੀ, ਉਹ ਇਹਨਾਂ ਹਾਲਾਤਾਂ ਦੇ ਵਿੱਚ ਜਿੱਥੇ ਕਿ ਪਾਣੀ ਦੀ ਪ੍ਰੋਬਲਮ ਰਹਿੰਦੀ ਹੈ, ਉੱਚੀਆਂ ਜ਼ਮੀਨਾਂ ਨੇ ਜਾਂ ਹਲਕੀਆਂ ਜ਼ਮੀਨਾਂ ਨੇ, ਉੱਥੇ ਆਪਾਂ ਇੱਕ ਸਾਡੇ ਕੋਲ ਚਾਲੀ ਮਿਲੀਲੀਟਰ ਪੈਨੋਕਸਾਸੁਲਮ ਜਿਹੜੀ ਆ ਦੋ ਸੌ ਚਾਲੀ ਐਸਸੀ, ਇਹਨੂੰ ਇੱਕ ਸੌ ਪੰਜਾਹ ਲੀਟਰ ਪਾਣੀ ਵਿੱਚ ਘੋਲ ਕੇ ਤੇ ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਛਿੜਕਾਅ ਕੀਤਾ ਜਾ ਸਕਦਾ। ਸੋ ਇਸ ਦੇ ਵਿੱਚ ਇਹ ਖਿਆਲ ਰੱਖਣਾ ਕਿ ਜਿਹੜਾ ਪਾਣੀ ਬਾਹਰ ਕੱਢ ਕੇ ਸੁੱਕਾ ਹੋਵੇ, ਪਾਣੀ ਬੱਤਰ ਹੋਵੇ, ਫਿਰ ਆਪਾਂ ਜਿਹੜਾ ਵਾ ਉਹ ਇਹਨੂੰ ਛਿੜਕਾਅ ਕਰਨਾ, ਫਿਰ ਆਪਾਂ ਦੂਜੇ ਤੀਜੇ ਦਿਨ ਪਾਣੀ ਆਪਾਂ ਲਾ ਸਕਦੇ ਹਾਂ।
ਸੋ ਇੱਕ ਵਾਰੀ ਮੈਂ ਦੁਬਾਰਾ ਫਿਰ ਕਹਿ ਦਿੰਦਾ ਕਿ ਚਾਲੀ ਮਿਲੀਲੀਟਰ ਪਿਨੋਕਸਾਸੁਲਮ ਦੋ ਸੌ ਚਾਲੀ ਐਸ ਸੀ ਇਹ ਜਿਹੜੀ ਆ ਇੱਕ ਸੌ ਪੰਜਾਹ ਲੀਟਰ ਪਾਣੀ ਵਿੱਚ ਘੋਲ ਕੇ ਆਪਾਂ ਦਸ ਤੋਂ ਬਾਰਾਂ ਦਿਨ ਦੇ ਬਾਅਦ ਜਿਹੜੀ ਆ ਉਹ ਛਿੜਕਾਅ ਕਰ ਦੇਣਾ ਵਾ। ਹੁਣ ਕਿਸਾਨ ਵੀਰੋ, ਇੱਕ ਹੋਰ ਜਿਹੜਾ ਮਸਲਾ ਹੋ ਜਾਂਦਾ, ਕਈ ਵਾਰੀ ਹੋ ਜਾਂਦਾ ਕਿ ਸਾਡੀ ਕਈ ਵਾਰੀ ਹੁੰਦਾ ਕਿ ਕਿ ਸੋਕਾ ਲੱਗਣ ਦੇ ਕਾਰਨ, ਬਿਜਲੀ ਨਾ ਆਉਣ ਦੇ ਕਾਰਨ ਜਦੋਂ ਆਪਾਂ ਦਵਾਈ ਦੀ ਵਰਤੋਂ ਕਰਦੇ ਹਾਂ ਤਾਂ ਉਹ ਜਿਹੜਾ ਵਾ ਪਾਣੀ ਖੜਦਾ ਨਹੀਂ ਹੈਗਾ ਤੇ ਫਿਰ ਉਹਦੇ ਵਿੱਚ ਨਦੀਨ ਜਿਹੜੇ ਆ ਉਹ ਰਹਿ ਜਾਂਦੇ ਆ। ਫਿਰ ਉਹਦੇ ਵਿੱਚ ਅਸੀਂ ਕੁਛ ਸਾਡੇ ਕੋਲ ਦਵਾਈਆਂ ਨੇ ਜਿਹੜੀਆਂ ਕਿ ਆਪਾਂ ਸਿੱਧੀ ਬਿਜਾਈ ਦੇ ਵਿੱਚ ਹੀ ਵਰਤ ਸਕਦੇ ਹਾਂ ਤੇ ਐਜ਼ ਵੈਲ ਐਜ਼ ਜਿਹੜੀ ਇਸ ਜਿਹੜੀ ਕੱਦੂ ਕੀਤੀ ਕੱਦੂ ਕਰਕੇ ਲਵਾਈ ਕੀਤੀ ਗਈ ਆ, ਉਹਦੇ ਵਿੱਚ ਵੀ ਆਪਾਂ ਵਰਤ ਸਕਦੇ ਹਾਂ। ਇਹਦੇ ਵਿੱਚ ਇਹ ਖਿਆਲ ਰੱਖਣਾ ਕਿ ਵੀਹ ਤੋਂ ਪੱਚੀ ਦਿਨਾਂ ਦੇ ਬਾਅਦ, ਜਦੋਂ ਕਿ ਤੁਹਾਡੇ ਨਦੀਨਾਂ ਦੇ ਪੱਤੇ ਜਿਹੜੇ ਆ ਦੋ ਤੋਂ ਤਿੰਨ ਅਵਸਥਾ ਦੇ ਵਿੱਚ ਹੁੰਦੇ ਆ, ਉਦੋਂ ਹੀ ਵਰਤਣਾ, ਲੇਟ ਨਹੀਂ ਕਰਨਾ ਹੈਗਾ। ਜੇਕਰ ਆਪਾਂ ਜਿੰਨੀ ਆਪਾਂ ਲੇਟ ਕਰੀ ਜਾਵਾਂਗੇ, ਓਨਾ ਜਿਹੜਾ ਨਦੀਨਾਂ ਦੀ ਰੋਕਥਾਮ ਜਿਹੜੀ ਉਹ ਕਰਨੀ ਔਖੀ ਹੋ ਜਾਏਗੀ। ਸੋ ਇਹਦੇ ਵਿੱਚ ਬਿਸਪਾਇਰੀ ਬੈਕ ਜਿਹੜੀ ਆ ਦਸ ਐਸਸੀ, ਜਿਹਨੂੰ ਆਪਾਂ ਨੋਮਨੀ ਗੋਲਡ ਨਾਲ ਵੀ ਜਾਣਦੇ ਆ, ਇਹਦੇ 'ਚ ਜਿਹੜੇ ਟ੍ਰੇਡ ਨੇਮ ਹੋਰ ਵੀ ਹੋ ਸਕਦੇ ਨੇ। ਸੋ ਇਹਨੂੰ ਆਪਾਂ ਜਿਹੜੇ ਨੇ ਉਹ ਸੌ ਮਿਲੀਲੀਟਰ ਜਿਹੜੀ ਆ ਉਹ ਵਰਤ ਕੇ ਤੇ ਇਹ ਜਿਹੜੀ ਇਹ ਇਹ ਨਦੀਨਨਾਸ਼ਕ ਹੈ ਜਿਹੜੀ ਆ ਉਹ ਸਵਾਂਗ ਤੇ ਝੋਨੇ ਦੇ ਮੋਥੇ ਜਿਹੜੇ ਦੋਵਾਂ ਨੂੰ ਕੰਟਰੋਲ ਕਰ ਦੇਵੇਗੀ। ਹੁਣ ਜੇਕਰ ਆਈਦਾ ਕਿ ਤੁਹਾਡੇ ਖੇਤਾਂ ਦੇ ਵਿੱਚ ਚੀਨੀ ਘਾਹ ਵਾ, ਕਣਕੀ ਆ ਜਾਂ ਉਹਦੇ ਵਿੱਚ ਗੁੜਤ ਮਧਾਣਾ ਵਾ, ਸੋ ਉਹਦੇ ਵਿੱਚ ਫਿਨੋਕਸਾਪ੍ਰੋਪ ਇਥਾਈ ਪੀ ਇਥਾਈਲ ਜਿਹੜੀ ਚਾਰ ਸੌ ਮਿਲੀਲੀਟਰ, ਜਿਹਨੂੰ ਆਪਾਂ ਰਾਈਸ ਸਟਾਰ ਦੇ ਨਾਲ ਵੀ ਜਾਣਦੇ ਆ, ਉਹ ਉਹ ਵਰਤ ਕੇ ਤੇ ਆਪਾਂ ਜਿਹੜੀ ਉਹਦੇ ਵਿੱਚ ਇਹ ਜਿਹੜੇ ਗੁੜਤ ਮਧਾਣਾ ਵਾ, ਚਾਹੇ ਉਹ ਚੀਨੀ ਘਾਹ ਵਾ, ਚਾਹੇ ਕਣਕੀ ਆ, ਜਿਹੜੇ ਸਖਤ ਨਦੀ ਸਖਤ ਜਾਨ ਨਦੀਨ ਆ, ਇਹਨਾਂ ਦੀ ਆਪਾਂ ਰੋਕਥਾਮ ਜਿਹੜੀ ਆ ਉਹ ਆਪਾਂ ਕਰ ਸਕਦੇ ਹਾਂ। ਸੋ ਇਹਦੇ ਵਿੱਚ ਇੱਕ ਹੋਰ ਹੈ ਕਿ ਜਿੱਥੇ ਝੋਨੇ ਦੇ ਮੋਥੇ, ਚੌੜੇ ਪੱਤੇ ਵਾਲੇ ਨਦੀਨ, ਘਰੇਲਾ, ਸਣੀ ਉਹ ਤੁਹਾਡੇ ਖੇਤਾਂ ਵਿੱਚ ਹੈਗੀ ਆ, ਤਾਂ ਫਿਰ ਅਸੀਂ ਉੱਥੇ ਵਿੱਚ ਤੀਹ ਗ੍ਰਾਮ ਮੈਟਸਲਫੂਰੋਨ ਵੀ ਡਬਲਯੂ ਜੀ ਇਹ ਆਪਾਂ ਵਰਤ ਸਕਦੇ ਹਾਂ। ਸੋ ਇਹ ਜਿਹੜੀ ਆ ਤੁਹਾਡੇ ਇਹਦੇ ਇਸ ਵਰਤਣ ਦੇ ਨਾਲ ਇਹਦੀ ਆ ਝੋਨੇ ਦੇ ਮੋਥੇ ਤੇ ਚੌੜੇ ਪੱਤੇ ਵਾਲੇ ਨਦੀਨ ਜਿਹੜੇ ਉਹ ਖਤਮ ਹੋ ਜਾਣਗੇ। ਇਸ ਤੋਂ ਇਲਾਵਾ ਪੰਜਾਹ ਗ੍ਰਾਮ ਇਥੋਕਸੀਸਲਫੂਰੋਨ ਪੰਜਾਹ ਪੰਦਰਾਂ ਡਬਲਯੂ ਜੀ, ਇਥੋਕਸੀਸਲਫੂਰੋਨ ਪੰਦਰਾਂ ਡਬਲਯੂ ਜੀ ਪੰਜਾਹ ਗ੍ਰਾਮ, ਸੋ ਇਹ ਵੀ ਆਪਾਂ ਇੱਕ ਇਹਨੂੰ ਆਪਾਂ ਵਰਤ ਸਕਦੇ ਹਾਂ। ਬੈਨਸਲਫੂਰੋਨ ਸੱਠ ਡੀ ਐਫ, ਇਹ ਆਪਾਂ ਚਾਲੀ ਗ੍ਰਾਮ ਜਿਹੜੀ ਦਵਾਈ ਜਿਹੜੀ ਆ ਆਪਾਂ ਵਰਤ ਸਕਦੇ ਹਾਂ। ਅਜ਼ੀਮ ਸਲਫੂਰੋਨ ਇਹ ਪੰਜਾਹ ਡੀ ਐਫ ਸੋਲਾਂ ਗ੍ਰਾਮ ਵਰਤ ਸਕਦੇ ਹਾਂ ਇਹਦੇ ਚ। ਤੇ ਝੋਨੇ ਦੇ ਮੋਥੇ, ਗੰਢੀ ਵਾਲਾ ਮੋਥਾ, ਚੌੜੇ ਪੱਤੇ ਵਾਲਾ ਨਦੀਨ ਜਿਹੜਾ ਘਰੇਲਾ ਸਣੀ ਆ, ਇਹਦੀ ਸਾਰੀ ਜਿਹੜੀ ਆ ਉਹ ਰੋਕਥਾਮ ਜਿਹੜੀ ਆ ਹੋ ਜਾਏਗੀ। ਸੋ ਇੱਕ ਜਿਹੜੀ ਆ ਐਲਮਿਕਸ ਨਾਂ ਦੇ ਜਿਹੜੀ ਦਵਾਈ ਹੁੰਦੀ ਆ, ਉਹ ਅੱਠ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਉਹ ਵਰਤੀ ਜਾ ਸਕਦੀ ਆ, ਜਿਹਦੇ ਵਿੱਚ ਕਲੋਰੀ ਮਿਊਰੋਨ ਇਥਾਈਲ ਦਸ ਪਰਸੈਂਟ ਹੈ ਤੇ ਮੈਟਸਲਫੂਰੋਨ ਇਥਾਈਲ ਜਿਹੜੀ ਆ ਉਹ ਦਸ ਪਰਸੈਂਟ ਜਿਹੜੀ ਆ, ਇਹ ਸਾਲਟ ਜਿਹੜੇ ਉਹਦੇ 'ਚ ਪਾਏ ਜਾਂਦੇ ਆ। ਸੋ ਇਹ ਦਵਾਈਆਂ ਵਰਤ ਕੇ ਜਿਹੜੀਆਂ ਆਪਾਂ ਜਿਹੜੀਆਂ ਨੇ ਉਹਦੀ ਆਪਾਂ ਵਰਤੋਂ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜੇਕਰ ਤੁਹਾਡੇ ਖੇਤਾਂ ਦੇ ਵਿੱਚ ਸਵਾਂਗ, ਝੋਨੇ ਦੇ ਮੋਥੇ, ਛਤਰੀ ਵਾਲਾ ਡੀਲਾ, ਡੰਡੀ ਵਾਲਾ ਗੰਢੀ ਵਾਲਾ ਡੇਲਾ ਭੂਈ ਜਾਂ ਚੌੜੇ ਪੱਤੇ ਵਾਲਾ ਨਦੀਨ ਆ, ਤਾਂ ਉੱਥੇ ਆਪਾਂ ਜਿਹੜੀ ਆ ਫਲੋਰਪਾਇਰਆਕਸੀਫੇਨ ਇੱਕ ਪੁਆਇੰਟ ਇਕੱਤੀ ਪਰਸੈਂਟ ਪਲੱਸ ਫਿਨੋਕਸਾਸੁਲਮ ਦੋ ਪੁਆਇੰਟ ਇੱਕ ਪਰਸੈਂਟ ਜਿਹੜੀ ਆ, ਇਹ ਨੋਵਿਕਸਿਡ ਨਾਲ ਦਵਾਈ ਨਾਲ ਜਿਹੜੀ ਆ ਉਹ ਟ੍ਰੇਡ ਨੇਮ ਜਿਹੜੀ ਆ ਬਾਜ਼ਾਰ 'ਚ ਮਿਲਦੀ ਆ, ਜਿਹੜੀ ਕਿ ਤਿੰਨ ਪੁਆਇੰਟ ਪੱਚੀ ਓਡੀ ਹੁੰਦੀ ਆ। ਸੋ ਇਹਨੂੰ ਆਪਾਂ ਇਹ ਜਿਹੜੀ ਦਵਾਈ ਜਿਹੜੀ ਆ ਉਹ ਪੰਜ ਸੌ ਮਿਲੀਲੀਟਰ ਜਿਹੜੀ ਆ ਦਵਾਈ ਆਪਾਂ ਵਰਤ ਸਕਦੇ ਹਾਂ ਖੇਤ ਦੇ ਵਿੱਚ ਪਰ ਏਕੜ ਦੇ ਹਿਸਾਬ ਨਾਲ। ਇਸ ਤੋਂ ਇਲਾਵਾ ਕਲੋਰੀਮਿਊਰੋਨ ਦੋ ਪੁਆਇੰਟ ਪੰਜ ਪਰਸੈਂਟ ਪਲੱਸ ਮੈਟਸਲਫੂਰੋਨ ਦੋ ਪੁਆਇੰਟ ਪੰਜ ਪਰਸੈਂਟ ਚਾਲੀ ਗ੍ਰਾਮ ਦੇ ਹਿਸਾਬ ਨਾਲ ਜਿਹੜੀ ਆ ਆਪਾਂ ਇਹ ਵਰਤ ਸਕਦੇ ਹਾਂ। ਸੋ ਇਹ ਜਿੰਨੀਆਂ ਵੀ ਦਵਾਈਆਂ ਤੁਹਾਨੂੰ ਦੱਸੀਆਂ ਗਈਆਂ ਨੇ, ਇਹਨਾਂ ਵਿੱਚੋਂ ਕੋਈ ਇੱਕ ਲੈ ਕੇ ਉਹਨੂੰ ਸੌ ਤੋਂ ਲੈ ਕੇ ਡੇਢ ਸੌ ਲੀਟਰ ਪਾਣੀ ਵਿੱਚ ਘੋਲ ਕੇ ਤੇ ਫਿਰ ਆਪਾਂ ਜਿਹੜਾ ਛਿੜਕਾਅ ਜਿਹੜਾ ਵਾ ਉਹ ਆਪਾਂ ਕਰਨਾ ਵਾ। ਤੇ ਇਹਦਾ ਛਿੜਕਾਅ ਜਿਹੜਾ ਵਾ ਉਹ ਉਦੋਂ ਕਰਨਾ ਵਾ ਜਦੋਂ ਤੁਹਾਡੇ ਖੇਤਾਂ ਦੇ ਵਿੱਚ ਪਾਣੀ ਨਾ ਹੋਵੇ, ਤੇ ਛਿੜਕਾਅ ਕਰਨ ਤੋਂ ਬਾਅਦ ਦੋ ਤਿੰਨ ਦਿਨ ਬਾਅਦ ਪਾਣੀ ਲਾਇਆ ਜਾ ਸਕਦਾ। ਸੋ ਇਸ ਤਰ੍ਹਾਂ ਕਰਕੇ ਜਿਹੜੀਆਂ ਇਹ ਝੋਨੇ ਦੀ ਫਸਲ ਦੇ ਵਿੱਚ ਜਿਹੜੇ ਆਪਾਂ ਨਦੀਨ ਜਿਹੜੇ ਆ ਉਹ ਆਪਾਂ ਕਰ ਸਕਦੇ ਆ। ਇੱਕ ਇਹ ਖਿਆਲ ਰੱਖਣ ਵਾਲੀ ਇਹ ਗੱਲ ਹੈ ਕਿ ਆਪਣੇ ਖੇਤਾਂ ਦੇ ਵਿੱਚ ਜਿਹੜੇ ਨਦੀਨ ਮੌਜੂਦ ਹੈਗੇ ਨੇ, ਉਹਨਾਂ ਦੇ ਮੁਤਾਬਕ ਹੀ ਜਿਹੜਾ ਵਾ ਉਹ ਇਹ ਇਹਨਾਂ ਦਵਾਈਆਂ ਦੇ ਵਿੱਚੋਂ ਜਿਹੜੀ ਆ ਉਹ ਵਰਤੋਂ ਕੀਤੀ ਜਾਵੇ, ਨਾ ਕਿ ਜਿਹੜੀ ਮਰਜ਼ੀ ਜਿਹੜੀ ਆ ਉਹ ਕਿਸੇ ਦੇ ਕਹਿਣ ਤੇ ਜਾਂ ਦੇਖਾ ਦੇਖੀ ਜਾਂ ਕਿਸੇ ਦੁਕਾਨਦਾਰ ਦੇ ਕਹੇ ਤੇ। ਪਹਿਲਾਂ ਆਪਣੇ ਖੇਤਾਂ ਦੇ ਵਿੱਚ ਪਛਾਣ ਕਰੋ ਕਿ ਸਾਡੇ ਖੇਤਾਂ ਦੇ ਵਿੱਚ ਕਿਹੜੇ ਨਦੀਨ ਆ, ਉਹਦੇ ਵਿੱਚ ਥਵਾਂਕ ਆ ਜਾਂ ਉਹਦੇ ਵਿੱਚ ਗੁੜਤ ਮਧਾਣਾ ਵਾ, ਚੀ ਚੀਨੀ ਘਾਹ ਵਾ, ਜਾਂ ਉਹਦੇ ਚੱਕਰੀ ਵਾਲਾ ਘਾਹ ਵਾ, ਜਾਂ ਉਹਦੇ ਵਿੱਚ ਚਿੜੀ ਵਾਲਾ ਘਾਹ ਵਾ, ਜਾਂ ਮੋਥਾ ਜ਼ਿਆਦਾ ਵਾ, ਜਾਂ ਗੰਢੀ ਵਾਲੇ ਮੋਥਾ ਜ਼ਿਆਦਾ ਵਾ। ਸੋ ਇਹ ਸਾਰਾ ਤੁਹਾਨੂੰ ਦੇਖਣਾ ਪਊਗਾ। ਦੇਖਣ ਤੋਂ ਬਾਅਦ ਫਿਰ ਜਿਹੜੀ ਆ ਉਹਦੀ ਚੋਣ ਕਰੋ ਕਿ ਆਪਾਂ ਕਿਹੜੀ ਨਦੀਨਨਾਸ਼ਕ ਜਿਹੜੀ ਆ ਉਹ ਵਰਤਣੀ ਆ। ਸੋ ਇਹਦੇ ਵਾਸਤੇ ਜੇਕਰ ਤੁਹਾਨੂੰ ਬਹੁਤ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਆਪਣੇ ਲਾਗਲੇ ਦੇ ਇਲਾਕੇ ਦੇ ਜਿਹੜੇ ਖੇਤੀਬਾੜੀ ਵਿਕਾਸ ਅਫਸਰ ਨੇ, ਖੇਤੀਬਾੜੀ ਵਿਸਥਾਰ ਅਫਸਰ ਨੇ, ਜਾਂ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਮਾਹਰ ਨੇ, Punjab ਖੇਤੀਬਾੜੀ ਯੂਨੀਵਰਸਿਟੀ ਦੇ ਵੱਖ-ਵੱਖ ਥਾਵਾਂ ਤੇ ਖੋਜ ਕੇਂਦਰ ਨੇ, ਉਹਨਾਂ ਦੇ ਮਾਹਰਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਵਾ। ਆਪਣੀ ਮਨਮਰਜ਼ੀ ਨਾ ਕਰੋ। ਜਦੋਂ ਆਪਾਂ ਮਨਮਰਜ਼ੀ ਕਰਦੇ ਹਾਂ ਜਾਂ ਕਿਸੇ ਦੇ ਕਹਿਣ ਤੇ ਕਰਦੇ ਹਾਂ ਤਾਂ ਫਿਰ ਸਾਡੇ ਨਦੀਨ ਜਿਹੜੇ ਆ ਉਹ ਸਹੀ ਤਰ੍ਹਾਂ ਨਹੀਂ ਮਰਦੇ। ਜਦੋਂ ਸਾਡੇ ਜਿਹੜੀ ਝੋਨੇ ਦੀ ਫਸਲ ਜਿਹੜੀ ਆ ਉਹ ਨਿਸਰਨ ਤੇ ਆਉਂਦੀ ਹੈ ਤਾਂ ਫਿਰ ਸਾਨੂੰ ਪਤਾ ਲੱਗਦਾ ਕਿ ਬਹੁਤ ਸਾਰੇ ਨਦੀਨ ਜਿਹੜੇ ਆ ਅਜੇ ਵੀ ਖੜੇ ਆ। ਸੋ ਇਹ ਗੱਲਾਂ ਦਾ ਖਿਆਲ ਰੱਖੋ। ਸੋ ਕਿਸਾਨ ਵੀਰੋ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਆ ਤਾਂ ਜਰੂਰ ਇਹਨੂੰ ਅਗਾਂਹ ਸ਼ੇਅਰ ਕਰੋ, ਅਗਾਂਹ ਹੋਰਨਾਂ ਨਾਲ ਵੀ ਸਾਂਝੀ ਕਰੋ, ਤਾਂ ਜੋ ਤੁਸ ਇਹ ਜਾਣਕਾਰੀ ਜਿਹੜੀ ਆ ਹੋਰਨਾਂ ਕਿਸਾਨਾਂ ਦੇ ਜਿਹੜੇ ਆ ਉਹ ਵੀ ਕੰਮ ਆ ਸਕੇ। ਸੋ ਇਸ ਦੇ ਵਿੱਚ ਇੱਕ ਹੋਰ ਕੰਮ ਕਰਨ ਵਾਲੀ ਗੱਲ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡਾ ਇਹ YouTube channel ਜਿਹੜਾ ਵਾ ਉਹ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਨੇ ਜਿਹੜੀਆਂ ਵੀਡੀਓ ਨੇ ਤੁਹਾਡੇ ਤੱਕ ਪਹੁੰਚ ਸਕਣ, ਸਮੇਂ ਸਿਰ ਪਹੁੰਚ ਸਕਣ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਦੁਬਾਰਾ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ।